ਇਹ ਕਹਿੰਦੇ ਕਿਹਦੇ ਨਾਲ ਮੀਟਿੰਗ ਆਈ ਕਿ ਮੀਟਿੰਗ ਮੂਟਿੰਗ ਤੁਸੀਂ ਜਿਹਦੇ ਨਾਲ ਦਵਾੜੀ ਆ ਕੋਈ ਤੁਸੀਂ ਦੇਖੋ ਅਸੀਂ ਮੀਟਿੰਗ ਕਿਵੇਂ ਦੇਣੀ ਆ ਕੀ ਨਹੀਂ ਆ ਅਸੀਂ ਸੁਣ ਲਾਂਗੇ ਤੁਹਾਡੀ ਗੱਲ ਅਸੀਂ ਇੱਥੇ ਸਤਾਪਤ ਕਰਨ ਆਇਆ ਕਿ ਪੰਜਾਬ ਦੇ ਵਿੱਚ ਜੇ ਮੁਲਾਜ਼ਮ ਲੰਮੇ ਘੋੜਾਂ ਦੇ ਵਾਸਤੇ ਆਪਣੇ ਆਪ ਨੂੰ ਤਿਆਰ ਨਹੀਂ ਕਰਨਗੇ ਤੇ ਉਹਦੀਆਂ ਸਾਡੀਆਂ ਐਗਜ਼ਾਮਪਲਾਂ ਨਹੀਂ ਸਾਡੇ ਕੋਲੇ ਤਿੰਨ ਛੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਜੇ ਇੱਕ ਇੱਕ ਦਿਨਾਂ ਦੀਆਂ ਰੈਲੀਆਂ ਕਰਕੇ ਘਰਾਂ 'ਚ ਗਿਆ ਹੁੰਦਾ ਤਾਂ ਮੋਦੀ ਨੂੰ ਝਕਾਇਆ ਨਹੀਂ ਸੀ ਜਾ ਸਕਦਾ ਜੇ ਮਜ਼ਦੂਰ ਜਿਹੜੇ ਆਪਣੀਆਂ ਮੰਗਾਂ ਨੂੰ ਦਿਹਾੜੀ ਵਧਾਉਣ ਦੀ ਮੰਗ ਨੂੰ ਲੈ ਕੇ ਜ਼ਮੀਨਾਂ ਵਾਲੀ ਵੱਟ ਨੂੰ ਲੈ ਕੇ ਲੜਾਈ ਕਰ ਰਹੇ ਨੇ ਜੇ ਇੱਕ ਇੱਕ ਦਿਨਾਂ ਦੀਆਂ ਰਹਿਦੀਆਂ ਕਰਦੇ ਹੋ ਜਾ ਰਹੇ ਹੋਣ ਇਸੇ ਸੰਗਰੂਰ ਦੇ ਵਿੱਚ ਪੰਚਾਇਤੀ ਜ਼ਮੀਨਾਂ ਚੋਂ ਤੀਜੇ ਹਿੱਸੇ ਦੀ ਜ਼ਮੀਨ ਲੈਣ ਦਾ ਕਾਨੂੰਨੀ ਲੜਾਈ ਤੇ ਲੜਾਈ ਚੱਲ ਰਹੀ ਹੈ ਉਹ ਦਿਨ ਰਾਤ ਤੇ ਮੋਰਚੇ ਚੱਲ ਰਹੇ ਨੇ ਜਾਗਵਾਂ ਚੱਲ ਰਹੀਆਂ ਨੇ ਤਾਂ ਅੱਜ ਸੰਗਰੂਰ ਦੇ ਵਿੱਚ ਉਹ ਆਪਦਾ ਹੱਕ ਲੈਣ ਲਈ ਕ ਕਾਮਯਾਬ ਹੋਏ ਨੇ ਨਹੀਂ ਚੌਧਰੇ ਦੀਆਂ ਧੜਾਂ ਉਹਨਾਂ ਨੂੰ ਪਿੰਡਾਂ ਤੋਂ ਕੁੱਟ-ਕੁੱਟ ਕੇ ਕੱਢ ਰਹੀਆਂ ਨੇ ਜਿੰਦਾਬਾਦ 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 ਇਸ ਕਰਕੇ ਸਾਥਿਓ ਕਿ ਜੇ ਜੋ ਸਾਡੇ ਆਲੇ-ਦਾਲੇ ਚੀਚਾ ਵਾਪਰ ਰਹੀਆਂ ਹੋਣ ਜਿਨ੍ਹਾਂ 'ਚ ਨਤੀਜੇ ਨਿਕਲ ਰਹੇ ਹੋਣ ਜੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਵੀ ਉਹਨਾਂ ਤੋਂ ਸਿੱਖੀਏ ਨਾ ਤੇ ਸਿਰਫ ਰੈਲੀ ਦਾ ਮਤਵ ਆਸੀ ਇੱਕ ਮੀਟਿੰਗ ਬਣਾ ਕੇ ਰੱਖ ਲਵਾਂਗੇ ਆਸੀਂ ਹੋਰ ਕਿਸੇ ਨੂੰ ਨਹੀਂ ਆਪਣੇ ਆਪ ਨੂੰ ਬਹੁਤ ਵੱਡੇ ਭਲੇਖੇ ਚਾਸੀ ਰੱਖ ਰਹੇ ਆ ਜਦੋਂ ਆਸੀਂ ਗੱਲ ਲਿਆਉਂਦੇ ਮੋਰਚੇ ਦੀ ਦੋ ਗੱਲਾਂ ਸਾਡੇ ਸਾਹਮਣੇ ਆ ਜਾਂਦੀਆਂ ਥਾਰ ਵਾਲੇ ਮੋਰਚੇ ਚੋਂ ਕੀ ਨਿਕਲਿਆ ਮੋਰਚੇ ਉਚਿਆਂ ਤੇ ਲੋਕ ਆਉਂਦੇ ਨਹੀਂ ਥੱਕ ਜਾਂਦੇ ਨੇ ਇਹ ਫੇਰ ਨਹੀਂ ਆਉਂਦੇ ਸਾਥਿਓ ਜਦੋਂ ਜਿਸ ਮੋਰਚੇ ਦੇ ਪ੍ਰਤੀ ਲੋਕ ਇਹ ਮਿੱਥ ਲੈਣ ਕਿ ਲੜਾਈ ਸਾਡੀ ਇਹ ਮੋਰਚਾ ਸਾਡਾ ਅਸੀਂ ਆਜ ਵਿੱਚ ਸ਼ਾਮਲ ਹੋਵਾਂਗੇ ਤੁਸੀਂ ਉਹ ਆਪ ਤਾਂ ਛੱਡੋ ਆਪਣੇ ਪਰਿਵਾਰਾਂ ਸਮੇਤ ਵੀ ਉਹ ਸ਼ਾਮਲ ਹੁੰਦੇ ਨੇ ਦੂਜਾ ਇਹ ਬੈਨ ਦਾ ਬੈਨ ਕੱਢ ਦਿਓ ਕਿ ਜਿਹੜੇ ਹਜੇ ਤੱਕ ਵੀ ਕਹੀ ਜਾਂਦੇ ਨੇ ਕਿ 256 ਦੇ ਨਾਲ ਦਾ ਪਟਿਆਲੇ ਚ ਮੋਰਚਾ ਨਿਕਲਿਆ ਉਹਦੀਆਂ ਮਸਾਲੀ ਪ੍ਰਾਪਤਾਂ ਜਿਹੜੀਆਂ ਜਿੰਨੀਆਂ ਵੀ ਅਧਿਆਪਕ ਲੈਣ ਨੇ ਮਸਾਲੀ ਪ੍ਰਾਪਤੀਆਂ ਕੀਤੀਆਂ ਨੇ ਤੁਸੀਂ 2018 ਦੇ ਕੋਲ ਦੇ ਬਰਾਬਰ ਤੁਸੀਂ ਕੱਦ ਦੱਸ ਕੇ ਦਿਖਾਓ ਉਹਦੋਂ ਪਹਿਲਾਂ ਹੋਈ ਕਿ ਨਹੀਂ ਹੋਈ ਉਸ ਨੇ ਜਿਸ ਤਰੀਕਾ ਦਾ ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸੇ ਮੋਰਚੇ ਨੇ ਕੋਈ ਜੋੜਨ ਵਾਲੇ ਲੋਕ ਬੈਠਣ ਵਾਲੇ ਕੋਈ ਵਿਚਾਰ ਕਰਨ ਵਾਲੇ ਪੈਦਾ ਕੀਤੇ ਜਾਂ ਨਹੀਂ ਕੀਤੇ ਅੱਜ ਪੰਜਾਬ ਦੇ ਵਿੱਚ ਅਧਿਆਪਕ ਲਹਿਰ ਚ ਜਿੰਨੇ ਕੋਈ ਸਾਥੀ ਕੰਮ ਕਰ ਰਹੇ ਨੇ ਸਿਰਦ ਕਰ ਰਹੇ ਨੇ ਉਹ ਸਾਰੇ ਦੇ ਸਾਰੇ ਉਸ ਮੋਰਚੇ ਦੀ ਦੇਣ ਨੇ ਇਸ ਕਰਕੇ ਉਹ ਜਿਹੜੀਆਂ ਅਧਿਆਪਕਾਂ ਦੇ ਉੱਤੇ ਵੱਡਾ ਕੱਟ ਲੱਗਿਆ ਸੀ ਤਨਖਾਹਾਂ ਦਾ ਉਸ ਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਅਸੀਂ ਉਸ ਨੂੰ ਅੰਸ਼ਕ ਪ੍ਰਾਪਤੀ ਕਿਹਾ ਪਰ ਉਹ ਅੰਸ਼ਕ ਪ੍ਰਾਪਤੀਆਂ ਵਟੀਆਂ ਪ੍ਰਾਪਤੀਆਂ ਦੇ ਵਿੱਚ ਕਿਵੇਂ ਬਦਲਾਈ ਜਾ ਸਕਦੀ ਆ ਇਹਦੀ ਐਗਜ਼ਾਮਪਲ ਉਸੇ ਇੱਕ ਮੋਰਚੇ ਨੇ ਸੱਟ ਕੀਤੀ ਆ ਇਸ ਕਰਕੇ ਇਸ ਤਿੰਨ ਦਿਨਾ ਮੋਰਚੇ ਦੇ ਉਹਦੀਆਂ ਪ੍ਰਾਪਤੀਆਂ ਦੀ ਜਦੋਂ ਅਸੀਂ ਗੱਲ ਕਰਾਂਗੇ ਅਸੀਂ ਇਸ ਗੱਲ ਨੂੰ ਤੋਂ ਗੱਲ ਨਹੀਂ ਸ਼ੁਰੂ ਕਰਨੀ ਕਿ ਮੀਟਿੰਗ ਕੀ ਦੇ ਨਾਲ ਮਿਲੀ ਸੀ ਸਾਡੀ ਪ੍ਰਾਪਤੀ ਇਹ ਆ ਕਿ ਕਿਹੜੇ ਸਾਥੀਆਂ ਨੇ ਸਾਡੇ ਸਾਰੇ ਪ੍ਰਬੰਧਾਂ ਦੇ ਵਿੱਚ ਆਪਦਾ ਘਰ ਛੱਡ ਕੇ ਲਗਾਤਾਰ ਉਹਦੇ ਵਿੱਚ ਜ਼ਿੰਮੇਵਾਰੀ ਨਿਭਾਈ ਕਿਹਨੇ ਦੇਖਿਆ ਕਿ ਬਿਜਲੀ ਦਾ ਪ੍ਰਬੰਧ ਕਿਵੇਂ ਕੀਤਾ ਜਾ ਸਕਦਾ ਸਾਡੇ ਕੋਲੇ ਕੋਈ ਮਨਜ਼ੂਰੀ ਨਹੀਂ ਬਿਜਲੀ ਫੇਰ ਚੱਲੀ ਇੱਕ ਨਹੀਂ ਪੱਖਾ ਬੰਦ ਹੋਇਆ ਇਹਦੇ ਚ ਇਹ ਦੇਖੀਏ ਕਿ ਲੰਗਰਾਂ ਦੇ ਵਿੱਚ ਪ੍ਰਬੰਧ ਦੇ ਵਿੱਚ ਆਪਣੇ ਆਪ ਕਿਹੜੇ ਲੋਕਾਂ ਨੇ ਅੱਜ ਤੁਸੀਂ ਉਹਦਾ ਇੱਕ ਤੁਸੀਂ ਇੱਥੇ ਵੀ ਦੇਖ ਕੇ ਆਏ ਹੋ ਰੈਲੀ 'ਚ ਇੱਕ ਐਗਜ਼ਾਮਪਲ ਸੈੱਟ ਹੋਈ ਹੈ ਕਿ ਇੱਕ ਕਾਲੀ ਹੁੰਦੀ ਹੈ ਕਿ ਚੱਲੋ ਮਾਰਚ ਕਰੋ ਅਸੀਂ ਐਨਾ ਕੰਮ ਨਵੇੜ ਕੇ ਆਉਣਾ ਤੇ ਆਪਦੇ ਘਰਾਂ ਨੂੰ ਜਾਣਾ ਹੈ ਇਸ ਕਰਕੇ ਸਾਥੀਓ ਪੁਰਾਣੀ ਪੈਨਸ਼ਨ ਨੂੰ ਲਾਗੂ ਕਰਾਉਣ ਦੀ ਲੜਾਈ ਨੂੰ ਜੇ ਅਸੀਂ ਇੱਕ ਦਿਨਾਂ ਦੀ ਲੜਾਈ ਨਾਲ ਲੈ ਕੇ ਅਸੀਂ ਚੱਲਾਂਗੇ ਤਾਂ ਅਸੀਂ ਖਤਾ ਖਾਲਾਂਗੇ ਦੂਜਾ ਕਿ ਇਸ ਤੋਂ ਇਸ ਮੋਰਚੇ ਨੂੰ ਅਸੀਂ ਸਾਂਝਾ ਵੀ ਲਾਉਣ ਲਈ ਤਿਆਰ ਸੀ ਅੱਗੇ ਵੀ ਮੋਰਚੇ ਜਿਹੜੇ ਲੱਗਣਗੇ ਅਸੀਂ ਉਹਨੂੰ ਸਾਂਝਾ ਲਾਉਣ ਲਈ ਤਿਆਰ ਆ ਸਾਥੀ ਮੇਰੀ ਇੱਕ ਤਰ੍ਹਾਂ ਦੇ ਨਾਲ ਉਹਦੇ ਵਿੱਚ ਕਹਿ ਕੇ ਗੱਲ ਵੀ ਗਏ ਨੇ ਕਿ ਅਤਿੰਦਰ ਹੋਰਿਆਂ ਨੇ ਹਾਮੀ ਭਰੀ ਹੈ ਸਾਥੀਓ ਅਸਤਾ ਪਿਛਲੇ 3 ਸਾਲਾਂ ਤੋਂ ਕਹਿ ਰਹੇ ਆ ਕੇ ਪੰਜਾਬ ਚ ਜਿਹਦੇ ਕੋਲੇ ਜਿੰਨੀ ਸਮਰਥਾ ਹੈ ਜਿਹੜੇ ਵਿਭਾਗ ਚ ਜਿੰਨੇ ਤੁਸੀਂ ਕੱਟ ਕਰ ਸਕਦੇ ਹੋ ਕੱਢ ਕੇ ਲਿਆਓ ਜਿਹਦੇ ਕੋਲੇ ਵੱਧ ਤਾਕਤ ਹੈ ਵੱਧ ਲੈ ਆਵੇ ਜਿਹਦੇ ਕੋਲੇ ਜਿੰਨੀ ਤਾਕਤ ਹੈ ਉਹ ਕੱਢ ਕੇ ਲੈ ਕੇ ਆਓ ਆਓ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੱਕ ਮਹਿਮ ਬਣਾਈਏ ਇੱਕ ਦਾ ਮਾਹੌਲ ਬਣਾਈਏ ਜਿੰਦਾਬਾਦ ਜਿੰਦਾਬਾਦ